ਵੀਰੇ moga sale kabootar ਚ ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਅੱਜ ਫੇਰ ਤੁਹਾਡੇ ਵਾਸਤੇ ਸਿੰਗਲ ਜੋੜਾ ਕੱਢਣ ਲੱਗੇ ਆਪਾਂ ਰਾਜਨ ਵਾਲਿਆਂ ਚੋਂ, ਔਰ ਦੋ ਸੌ ਪਰਸੈਂਟ ਗਰੰਟੀਡ ਜੋੜਾ ਮੇਰਾ ਵੀਰ। ਹਫਤੇ ਤੋਂ ਉੱਪਰ ਹੋ ਗਿਆ ਵੀਡੀਓ ਨਹੀਂ ਲਾਈ, ਦੋ ਸੌ ਪਰਸੈਂਟ ਗਰੰਟੀਡ ਜੋੜਾ ਮੇਰਾ ਵੀਰ, ਠੀਕ ਆ। ਜਿਹੜੇ ਕਿਸੇ ਵੀਰ ਨੂੰ ਸਮਝ ਆਉਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ। ਕੁਆਲਿਟੀ ਤੁਹਾਨੂੰ ਚੈੱਕ ਕਰਾਉਣ ਲੱਗਾ ਜੋੜੇ ਦੀ, ਠੀਕ ਹੈ ਜੀ। ਉਧਰੋਂ ਕੱਢ ਲੈਣੇ ਆਪਾਂ ਕਬੂਤਰੀ, ਠੀਕ ਹੈ ਜੀ, ਤੇ ਉਧਰੋਂ ਕੱਢ ਲੈਣੇ ਆਪਾਂ ਕਬੂਤਰ। ਆ ਜਾਓ ਮੇਰਾ ਵੀਰ, ਠੀਕ ਹੈ ਵੀਰੇ। ਕੁਆਲਿਟੀ ਚੈੱਕ ਕਰਾਉਣ ਲੱਗਾ ਤੁਹਾਨੂੰ ਅੱਜ ਜੋੜੇ ਦੀ। ਜੋੜਾ ਆਪਾਂ ਤੁਹਾਨੂੰ ਦਿਖਾਣਾ ਪੂਰਾ ਟੌਪ ਕਲਾਸ ਦੇ ਵਿੱਚ। ਚਲੋ ਆ ਜਾਓ। ਲੈ ਵੀ ਕਢਾਨਾ ਤੁਹਾਡੇ ਵਾਸਤੇ ਜੋੜਾ, ਇੱਥੇ ਖੜ ਜਾ, ਇੱਧਰ ਨੂੰ ਖੜ ਜਾ, ਠੀਕ ਹੈ। ਲੋ ਵੀਰੇ, ਅੱਜ ਦਿਖਾਣਾ ਮੈਂ ਰਾਜਨ ਵਾਲਿਆਂ ਚੋਂ ਕਬੂਤਰ ਕੱਢਣ ਲੱਗੇ ਆ ਕਾਲੀਆਂ ਨੋਕਾਂ ਦੇ ਮੇਰਾ ਵੀਰ, ਕਾਲੀਆਂ ਨੋਂਦਰਾਂ, ਕਾਲੀਆਂ ਨੋਕਾਂ ਮੇਰਾ ਵੀਰ, ਠੀਕ ਹੈ। ਸ਼ੌਂਕ ਕਰਾਨਾ ਮੈਂ ਤੁਹਾਨੂੰ, ਆ ਜਾਓ। ਲੋ ਵੀਰੇ, ਹਫਤੇ ਤੋਂ ਉੱਪਰ ਹੋ ਗਿਆ ਵੀਰੇ ਵੀਡੀਓ ਨਹੀਂ ਲਾਈ, ਹਫਤੇ ਤੋਂ ਉੱਪਰ ਹੋ ਗਿਆ, ਠੀਕ ਹੈ ਜੀ। ਪਰ ਜਿਹੜਾ ਅੱਜ ਜੋੜਾ ਆਪਾਂ ਲਾਉਣ ਲੱਗੇ ਪੂਰਾ ਐਨ ਟੌਪ ਕਲਾਸ ਦੇ ਵਿੱਚ ਜਿਹਨੂੰ ਕਹਿ ਲਓ ਉਹ ਚੀਜ਼ ਹੈ, ਠੀਕ ਹੈ ਵੀਰੇ। ਕਰੋ ਕੁਆਲਿਟੀ ਚੈੱਕ ਮੇਰਾ ਵੀਰ, ਕਾਲੀਆਂ ਨੋਂਦਰਾਂ, ਠੀਕ ਹੈ, ਕਾਲੀਆਂ ਪਲਕਾਂ ਮੇਰਾ ਵੀਰ, ਇੱਧਰ ਘੁੰਮੀ, ਠੀਕ ਹੈ ਵੀਰੇ। ਲਓ ਵੀਰੇ, ਕਰੋ ਚੈੱਕ ਕੁਆਲਿਟੀ, ਕਰੋ ਸ਼ੌਂਕ ਮੇਰਾ ਵੀਰ ਜੋੜੇ ਦਾ, ਠੀਕ ਹੈ ਵੀਰੇ। ਸ਼ੌਂਕ ਕਰਾਨਾ ਤੁਹਾਨੂੰ ਹੁਣ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ। ਵੀਡੀਓ ਪੂਰੀ ਦੇਖਿਓ ਵੀਰੇ, ਸਕਿਪ ਕਰਕੇ ਨਾ ਦੇਖਿਓ, ਤਾਂ ਕਿ ਵੀਰੇ ਤੁਹਾਨੂੰ ਸਮਝ ਆ ਜਾਏ ਕੀ ਚੀਜ਼ ਹੈਗੀ ਕੀ ਚੀਜ਼ ਨਹੀਂ ਹੈਗੀ, ਠੀਕ ਹੈ ਵੀਰੇ। ਇਹ ਕਬੂਤਰ ਹੈ ਮੇਰਾ ਵੀਰ, ਠੀਕ ਹੈ ਜੀ, ਇਹ ਕਬੂਤਰੀ ਹੈ, ਕਾਲ ਨੁੱਕ ਹੀ ਹੈ ਦੋਨੋਂ ਮੇਰਾ ਵੀਰ, ਠੀਕ ਹੈ ਵੀਰੇ। ਹੁਣ ਤੁਹਾਨੂੰ ਇਹਨਾਂ ਦਾ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਪਹਿਲਾਂ ਕਬੂਤਰ ਦਾ ਸ਼ੌਂਕ ਕਰ ਲਓ ਮੇਰਾ ਵੀਰ, ਠੀਕ ਹੈ। ਅੱਖ ਦੀ ਕੁਆਲਿਟੀ ਦੇਖੋ ਕਬੂਤਰ ਦੀ, ਲੋ, ਠੀਕ ਹੈ। ਜਿਹੋ ਜੀ ਨੋਕ ਹੈ ਉਹੋ ਜਿਹੀਆਂ ਪਲਕਾਂ ਮੇਰਾ ਵੀਰ। ਮੈਂ ਵੀਰੇ ਅੱਜ ਫੇਰ ਤੁਹਾਨੂੰ ਕਹਿ ਰਿਹਾ, ਕਬੂਤਰ ਹੈ ਨਹੀਂ ਸੀਗੇ ਵੀਰੇ, ਅੱਕ ਕੇ ਵੀਡੀਓ ਪਾਉਣ ਲੱਗੇ ਆ ਮੇਰਾ ਵੀਰ, ਕਿਉਂਕਿ ਹਫਤੇ ਤੋਂ ਉੱਪਰ ਹੋ ਗਿਆ, ਕਾਫੀ ਵੀਰਾਂ ਦੇ ਫੋਨ ਆ ਚੁੱਕੇ ਆ। ਪਲਕਾਂ ਦੇਖੋ ਕਬੂਤਰ ਦੀਆਂ, ਜਿਵੇਂ ਪੰਜੇ ਨਹੀਂ ਹੁੰਦੇ, ਜਾਮ ਨਹੀਂ ਪੰਜੇ, ਉਸ ਹਿਸਾਬ ਦੀਆਂ ਪਲਕਾਂ ਮੇਰੀਆਂ ਵੀਰ, ਠੀਕ ਹੈ। ਗੂੜੀ ਕਾਲੀ ਨੋਕ ਹੈ ਮੇਰਾ ਵੀਰ, ਸੇਮ ਇਹਦੇ ਨਾਲ ਦੀ ਕਬੂਤਰੀ ਹੈ, ਔਰ ਕਾਲੀਆਂ ਹੀ ਨੋਂਦਰਾਂ ਮੇਰਾ ਵੀਰ, ਠੀਕ ਹੈ ਵੀਰੇ। ਕੁਆਲਿਟੀ ਚੈੱਕ ਕਰ ਲਓ, ਬਾਹਲਾ ਨਜਾਇਜ਼ ਚੰਗਾ ਜੋੜਾ ਵੀਰੇ, ਬਾਹਲਾ ਨਜਾਇਜ਼ ਚੰਗਾ ਜੋੜਾ। ਠੀਕ ਹੈ ਵੀਰੇ, ਮੈਂ ਫਿਰ ਵੀਰੇ ਬੇਨਤੀ ਕਰ ਰਿਹਾ, ਕਬੂਤਰ ਲਾਉਣ ਨੂੰ ਹੋਰ ਵੀ ਲਾ ਸਕਦੇ ਸੀਗੇ, ਪਰ ਜਿੰਨੀ ਕੁ ਚੀਜ਼ ਦੀ ਮੈਂ ਤੁਹਾਨੂੰ ਅੱਗੇ ਵੀ ਕਿਹਾ ਸਮਝ ਆਂਦੀ ਹੈ, ਉਹੀ ਚੀਜ਼ ਆਪਾਂ ਤੁਹਾਡੇ ਅੱਗੇ ਲਾਣੀ ਹੈ ਮੇਰਾ ਵੀਰ, ਤਾਂ ਕਿ ਵੀਰੇ ਜਿਹੜੇ ਵੀਰ ਨੇ ਪੈਸੇ ਲਾਣੇ ਆ, ਸਾਂਭਣ ਕਰਨ ਵੱਲੋਂ ਭਾਵੇਂ ਤੁਹਾਡੇ ਵੱਲੋਂ ਕਮੀ ਰਹਿ ਜੇ, ਨਸਲ ਵੱਲੋਂ ਵੀਰੇ ਕੋਈ ਕਮੀ ਨਹੀਂ ਰਹੇਗੀ। ਆਹ ਲਓ ਵੀਰੇ, ਪੰਜੇ ਦੇਖੋ ਤੁਸੀਂ, ਐਨ ਖੁਸ਼ਕ ਪੰਜੇ, ਕਾਲੀਆਂ ਸ਼ਾਹ ਨੋਂਦਰਾਂ ਵੀਰੇ। ਲੋ ਮੇਰਾ ਵੀਰ, ਅੱਜ ਦਾ ਜਿਹੜਾ ਜੋੜਾ ਮੇਰਾ ਵੀਰ ਪੂਰਾ ਟੌਪ ਕਲਾਸ ਹੈ ਮੇਰਾ ਵੀਰ। ਹਲਕੇ ਹਲਕੇ ਲੌਂਗ ਵੀ ਹੈ ਕਬੂਤਰ ਦੇ ਸਿਰ ਦੇ ਉੱਪਰ। ਠੀਕ ਹੈ ਵੀਰੇ, ਤੇ ਕਬੂਤਰੀ ਜਿਹੜੀ ਹੈਗੀ ਬੱਤਕ ਪੈਰੀ ਹੈ, ਜਿਹਨੂੰ ਜਿਵੇਂ ਬਤਕਾਂ ਨਹੀਂ ਹੁੰਦੀਆਂ, ਬੱਤਕ ਪੈਰੀ ਕਬੂਤਰੀ। ਅੱਜ ਤੁਹਾਨੂੰ ਉਹ ਵੀ ਅਲੱਗ ਚੀਜ਼ ਦਿਖਾਵਾਂਗਾ, ਜਿਵੇਂ ਬਤਕਾਂ ਦੇ ਪੈਰ ਜੁੜੇ ਹੁੰਦੇ ਨਾ, ਬੱਤਕ ਪੈਰੀ ਕਬੂਤਰੀ ਹੈ ਮੇਰਾ ਵੀਰ। ਲੋ ਵੀਰੇ, ਇਹ ਕੱਦ ਕਾਠ ਚੈੱਕ ਕਰੋ ਕਬੂਤਰ ਦਾ। ਛੱਡ ਕੇ ਵੀ ਇਹਨਾਂ ਦਾ ਸ਼ੌਂਕ ਕਰਾਵਾਂਗਾ ਮੇਰਾ ਵੀਰ ਇੱਕ ਇੱਕ ਕਰਕੇ। ਹੁਣ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਵੀ ਸ਼ੌਂਕ ਕਰਾ ਰਿਹਾ ਮੇਰਾ ਵੀਰ। ਕੁਆਲਿਟੀ ਤੁਸੀਂ ਚੈੱਕ ਕਰੋ ਮੇਰਾ ਵੀਰ ਕਬੂਤਰ ਦੀ। ਔਰ ਮੈਂ ਕਹਿੰਦਾ ਵੀਰੇ ਬੰਬ ਕੁਆਲਿਟੀ ਜੋੜਾ ਮੇਰਾ ਵੀਰ, ਜਿਹਦੇ ਕੋਲ ਜਾਏਗਾ ਯਾਦ ਕਰੋਗੇ ਕਿ ਵੀਰੇ ਸੋਢੀ ਵੀਰ ਵਾਕਈ ਕੋਈ ਚੀਜ਼ ਭੇਜੀ ਹੈ। ਠੀਕ ਹੈ ਮੇਰਾ ਵੀਰ, ਹੁਣ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਕੁਆਲਿਟੀ ਚੈੱਕ ਕਬੂਤਰੀ ਦੀ। ਠੀਕ ਹੈ ਜੀ, ਕਾਲ ਨੋਕੀ ਕਬੂਤਰੀ ਹੈ ਮੇਰਾ ਵੀਰ। ਕਰੋ ਕੁਆਲਿਟੀ ਚੈੱਕ ਮੇਰਾ ਵੀਰ, ਪੂਰਾ ਘੈਂਟ ਗੱਲਬਾਤ ਜੋੜਾ ਮੇਰਾ ਵੀਰ। ਫਿਰ ਮੈਂ ਕਹਿ ਰਿਹਾ, ਜੋੜਾ ਮਿਲਿਆ ਨਹੀਂ ਹੋਇਆ ਮਿਲਾਣ ਵਾਲਾ ਮੇਰਾ ਵੀਰ, ਜੋੜਾ ਮਿਲ ਜਾਣਾ, ਕੋਈ ਗੱਲ ਨਹੀਂ, ਕਿਉਂਕਿ ਕਬੂਤਰ ਕਬਾਤਰ ਤੋੜੇ ਹੋਏ ਆਪਾਂ, ਜੋੜੇ ਲਾਏ ਨਹੀਂ ਹੋਏ ਮੇਰਾ ਵੀਰ। ਠੀਕ ਹੈ, ਜੋੜਾ ਚੈੱਕ ਕਰੋ ਮੇਰਾ ਵੀਰ, ਅੱਜ ਦਾ ਜੋੜਾ ਪੂਰਾ ਧਾਂਸੂ ਟੌਪ ਕਲਾਸ ਦੇ ਵਿੱਚ ਮੇਰਾ ਵੀਰ। ਪੱਲੇ ਚੈੱਕ ਕਰੋ ਵੀਰੇ, ਕਬੂਤਰੀ ਦਾ ਵੀ ਪੱਲਾ ਚੈੱਕ ਕਰੋ, ਕਬੂਤਰ ਦਾ ਵੀ ਪੱਲਾ ਚੈੱਕ ਕਰੋ। ਹਲੋ, ਠੀਕ ਹੈ ਮੇਰਾ ਵੀਰ, ਕਰੋ ਸ਼ੌਂਕ ਤੇ ਕਰੋ ਸੋਹਣਾ ਜਿਹਾ ਆਪਦੇ ਵਰਗਾ ਕਮੈਂਟ। ਠੀਕ ਹੈ ਮੇਰਾ ਵੀਰ, ਕੁਆਲਿਟੀ ਚੈੱਕ ਕਰ ਲਓ। ਇੱਕ ਪਾਸਾ ਪੱਲਾ ਕੱਟ ਕੀਤਾ ਹੋਇਆ ਕਬੂਤਰੀ ਦਾ। ਠੀਕ ਹੈ ਵੀਰੇ, ਇੱਕ ਪੱਲਾ ਕੱਟ ਕੀਤਾ ਕਿਉਂਕਿ ਵੱਡੀ ਕਬੂਤਰੀ ਹੈ ਇਹ। ਠੀਕ ਹੈ ਵੀਰੇ, ਵੱਡੀ ਕਬੂਤਰੀ ਹੈ ਮੇਰਾ ਵੀਰ। ਲੋ ਵੀਰੇ, ਬੱਤਕ ਪੈਰੀ ਹੈ ਕਬੂਤਰੀ, ਇਹ ਪੰਜੇ ਜੁੜੇ ਹੋਏ ਆ ਵੀਰੇ ਇਹਦੇ। ਠੀਕ ਹੈ ਵੀਰੇ, ਇੱਧਰ ਵਾਲਾ ਵੀ ਤੇ ਇੱਧਰ ਵਾਲਾ ਵੀ ਜੁੜੇ ਹੋਏ ਆ ਮੇਰਾ ਵੀਰ। ਬੱਤਕ ਪੈਰੀ ਕਹਿ ਦਿੰਦੇ, ਬਾਕੀ ਹਰੇਕ ਦੀ ਬੰਦੇ ਦੀ ਆਪਦੀ ਲੈਂਗੁਏਜ ਹੈ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਜੋੜਾ ਬਹੁਤ ਨਜਾਇਜ਼ ਚੰਗਾ ਮੇਰਾ ਵੀਰ ਅੱਜ ਦਾ ਜੋੜਾ। ਤੇ ਸਾਰਿਆਂ ਨੂੰ ਵੀਰੇ ਬੇਨਤੀ ਇਹੀ ਕਰਾਂਗਾ, ਜਿਹੜੇ ਵੀਰ ਨੂੰ ਸਮਝ ਆਉਂਦੀ ਆਪਣੇ ਨਾਲ ਸੰਪਰਕ ਕਰ ਲਓ। ਠੀਕ ਹੈ ਮੇਰਾ ਵੀਰ, ਹੁਣ ਤੁਹਾਨੂੰ ਇਹਨਾਂ ਦਾ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਪਹਿਲਾਂ ਕਬੂਤਰ ਦਾ ਕੁਆਲਿਟੀ ਚੈੱਕ ਕਰ ਲਓ। ਲੋ ਵੀਰੇ, ਇਹ ਕਬੂਤਰ ਹੈ, ਖੜਤ ਦੇਖੋ ਵੀਰੇ ਕਬੂਤਰਾਂ ਦੀ, ਇੱਕਦਮ ਪਤਲੇ ਔਰ ਲੰਬੇ ਲੰਬੇ ਕਬੂਤਰ, ਇੱਕ ਵਾਂਗੂ ਸੱਪ ਵਾਂਗੂ ਕਬੂਤਰ ਵੀਰੇ ਖੜਦੇ ਆਪਣੇ ਕਬੂਤਰ। ਠੀਕ ਹੈ ਵੀਰੇ, ਮੈਂ ਤੁਹਾਡੇ ਨਾਲ ਵੀਰੇ ਪ੍ਰੋਮਿਸ ਕੀਤਾ ਹੋਇਆ, ਥੋੜੀ ਲਾਈਏ ਚੀਜ਼, ਬਹੁਤੀ ਲਾਈਏ ਵੀਰੇ, ਚੀਜ਼ ਉਹ ਲਾਵਾਂਗਾ ਮੇਰਾ ਵੀਰ, ਅਗਲੇ ਦੀਆਂ ਜਿਹੜੇ ਉਹੋ ਜਿਹੇ ਆ ਬੰਦੇ ਵਿੱਚ ਦੁਬੜੂ ਤੁਸੜੂ ਵਾਲੇ, ਉਹਨਾਂ ਦੀਆਂ ਅੱਖਾਂ ਖੁੱਲੀਆਂ ਰਹਿ ਜਾਂਦੀਆਂ ਕਿ ਸੋਢੀ ਚੀਜ਼ਾਂ ਕਿੱਥੋਂ ਕੱਢਦਾ। ਹੱਲੇ ਤਾਂ ਵੀਰੇ ਡੱਬਿਆਂ ਦੀ ਕਬੂਤਰਾਂ ਦੀ ਵੀਡੀਓ ਨਹੀਂ ਲਾਈ, ਜਿਸ ਦਿਨ ਨੀਲੇ ਡੱਬੇ ਲਾਏ ਉਸ ਦਿਨ ਵੇਖਿਓ ਤੁਹਾਡਾ ਕੀ ਬਣਦਾ।
ਠੀਕ ਹੈ ਮੇਰਾ ਵੀਰ। ਤੇ ਜਿਹੜੇ ਵੀਰ ਆਪਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਤਾਂ ਪਤਾ ਹੀ ਹੈ ਸੋਢੀ ਵੀਰ ਕੀ ਚੀਜ਼ ਲਾਉਂਦਾ ਕੀ ਨਹੀਂ। ਥੋੜੀ ਲਾ ਦਈਏ, ਮੈਂ ਕਹਿੰਦਾ ਲੇਟ ਲਾ ਦਈਏ, ਪਰ ਚੀਜ਼ ਉਹ ਲਾਣੀ ਹੈ ਮੇਰਾ ਵੀਰ ਜਿਹੜੀ ਪਤਾ ਲੱਗੇ। ਦੇਖੋ ਹੁਣ ਕਬੂਤਰ ਪੱਬਾ ਭਾਰ ਖੜਾ ਮੇਰਾ ਵੀਰ, ਔਰ ਕਬੂਤਰ ਦੀ ਬਣਾਵਟ ਦੇਖੋ ਮੇਰਾ ਵੀਰ, ਐਨ ਪੂਛ ਤੱਕ ਪਰ ਜਾਂਦੇ ਆ ਮੇਰਾ ਵੀਰ। ਠੀਕ ਹੈ ਵੀਰੇ, ਚੈੱਕ ਕਰ ਲਓ ਵੀਰੇ ਕੁਆਲਿਟੀ, ਸ਼ੌਂਕ ਕਰ ਲਓ। ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਕੁਆਲਿਟੀ ਤੁਸੀਂ ਚੈੱਕ ਕਰ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਨੋਟੀਫਿਕੇਸ਼ਨ ਔਨ ਕਰ ਲਿਆ ਕਰੋ, ਤਾਂ ਕਿ ਵੀਰੇ ਜਦੋਂ ਵੀ ਵੀਡੀਓ ਪਾਵਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲੇ ਨੰਬਰ ਤੇ ਆ ਜਾਇਆ ਕਰੇ। ਕੁਆਲਿਟੀ ਚੈੱਕ ਕਰੋ ਤੁਸੀਂ ਕਬੂਤਰਾਂ ਦੀ, ਤੁਰਦੇ ਫਿਰਦੇ ਦੇਖੋ ਵੀਰੇ ਕਬੂਤਰ। ਲਓ ਜੀ, ਕਰੋ ਕੁਆਲਿਟੀ ਚੈੱਕ। ਠੀਕ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਰੈੱਡ ਕਲਰ ਦਾ ਸਬਸਕ੍ਰਾਈਬ ਲਿਖਿਆ ਹੁੰਦਾ ਹੈ। ਨੋਟੀਫਿਕੇਸ਼ਨ ਔਨ ਕਰ ਲਿਆ ਕਰੋ ਤਾਂ ਕਿ ਵੀਰੇ ਜਦੋਂ ਵੀ ਵੀਡੀਓ ਪਾਵਾਂ ਤੁਹਾਡੇ ਕੋਲ ਪਹਿਲੇ ਨੰਬਰ ਤੇ ਮਿਲ ਜੇ। ਠੀਕ ਹੈ ਮੇਰਾ ਵੀਰ, ਕਰੋ ਕੁਆਲਿਟੀ ਚੈੱਕ। ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ। ਜਿਹੜੇ ਵੀਰ ਨਵੇਂ ਆਂਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਮਿਲਦੇ ਵੀਰੇ ਨੈਕਸਟ ਵੀਡੀਓ 'ਚ।